ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਗੁਰਬਾਣੀ ਜਿੱਥੇ ਇੱਕ ਸੁੰਦਰ ਕਾਵਿ ਹੈ, ਉੱਥੇ ਅੱਜ ਦੇ ਤਕਨੀਕੀ ਆਧੁਨਿਕ ਨੱਸ ਭੱਜ ਦੇ ਯੁੱਗ ਵਿੱਚ ਇਸ ਦਾ ਵਿਵਹਾਰਿਕ ਲਾਭ ਵੀ ਹੈ। ਅੱਜ ਬੱਚੇ ਤੋਂ ਬੁੱਢੇ ਤੱਕ ਹਰ ਕੋਈ ਮਾਨਸਿਕ ਤਣਾਅ, ਸਟ੍ਰੈਸ, ਕ੍ਰੋਧ, ਅਸਹਿਣਸ਼ੀਲਤਾ ਦੇ ਵਿੱਚ ਜੀ ਰਿਹਾ ਹੈ। ਹਰ ਕੋਈ ਮੋਬਾਈਲ ਵਿੱਚ ਫਾਲਤੂ ਦੀਆਂ ਚੀਜ਼ਾਂ ਦੇਖ ਕੇ ਆਪਣਾ ਮੈਂਟਲ ਸਟ੍ਰੈਸ ਦੂਰ ਕਰਨਾ ਚਾਹੁੰਦੇ ਹਨ। ਇਹਨਾਂ ਚੀਜ਼ਾਂ ਦੇ ਇਸਤੇਮਾਲ ਦੇ ਨਾਲ ਜਿੱਥੇ ਬੱਚਿਆਂ ਦੀਆਂ ਅੱਖਾਂ ਤੇ ਬੁਰਾ ਅਸਰ ਪੈ ਰਿਹਾ ਹੈ, ਉੱਥੇ ਹੀ ਉਹ ਨੈਤਿਕਤਾ ਤੋਂ ਦੂਰ ਹੁੰਦੇ ਜਾ ਰਹੇ ਹਨ। ਲੋਕੀ ਆਪਣੀ ਸੰਸਕ੍ਰਿਤੀ ਭੁੱਲ ਕੇ ਪੱਛਮੀ ਦੇਸ਼ਾਂ ਦੇ ਰੰਗਾਂ ਵਿੱਚ ਰੰਗੇ ਜਾ ਰਹੇ ਹਨ। ਆਪਣੀ ਜ਼ੁਬਾਨ, ਪਹਿਨਾਵਾ, ਖਾਣ-ਪਾਨ, ਇੱਥੋਂ ਤੱਕ ਕਿ ਆਪਣਾ ਧਰਮ ਵੀ ਤਿਆਗੀ ਜਾ ਰਹੇ ਹਨ। ਅੱਜ ਦੀ ਭੱਜ ਨੱਸ ਦੀ ਦੁਨੀਆ ਵਿੱਚ ਆਸਾ ਕੀ ਵਾਰ ਦੀ ਧੁਨਾਤਮਕ ਸੰਗੀਤਮਈ ਕਾਵਿ ਬਾਣੀ ਜਿੱਥੇ ਮਨੁੱਖ ਦਾ ਸਟ੍ਰੈਸ ਦੂਰ ਕਰਦੀ ਹੈ, ਉੱਥੇ ਹੀ ਇਹ ਬਾਣੀ ਜੀਵਨ ਦੇ ਵੱਖ-ਵੱਖ ਪਹਿਲੂਆਂ ਦੀ ਸਿੱਖਿਆ ਦੇ ਕੇ ਅਧਿਆਤਮ ਮਾਰਗ ਵੀ ਦਰਸਾਉਂਦੀ ਹੈ। ਆਸਾ ਕੀ ਵਾਰ ਦੀ ਬਾਣੀ ਸੁਣਨ ਅਤੇ ਪੜ੍ਹਨ ਦੇ ਨਾਲ ਹਰ ਅੰਮ੍ਰਿਤ ਭਿੰਨੇ ਲੋਇਨਾ, ਮਨ ਪ੍ਰੇਮ ਰਤਨ ਨਾ ਰਾਮ ਰਾਜੇ। ਅੱਖਾਂ ਨਾਮ ਜਲ ਦੇ ਨਾਲ ਭਰ ਜਾਂਦੀਆਂ ਹਨ, ਮਨ ਪ੍ਰਭੂ ਰੰਗ ਵਿੱਚ ਰੰਗ ਜਾਂਦਾ ਹੈ। ਮਨ ਰਾਮ ਕਸਵੱਟੀ ਲਾਇਆ ਕੰਚਨ ਸੋ ਵਿੰਨਾ। ਮਨ ਨਾਮ ਦੀ ਕਸਵੱਟੀ ਤੇ ਘਿਸ ਕੇ ਸ਼ੁੱਧ ਸੋਨਾ ਬਣ ਜਾਂਦਾ ਹੈ। ਗੁਰਮੁਖ ਰੰਗ ਚਲੂਲਿਆ ਮੇਰਾ ਮਨ ਤਨੋ ਭਿੰਨਾ। ਆਸਾ ਕੀ ਵਾਰ ਦੀ ਬਾਣੀ ਸੁਣ ਕੇ ਮੇਰਾ ਮਨ ਪ੍ਰਭੂ ਦੇ ਰੰਗ ਵਿੱਚ ਲਾਲ ਹੋ ਕੇ ਤਰੋ ਤਾਜ਼ਾ ਹੋ ਗਿਆ ਹੈ। ਜਨ ਨਾਨਕ ਮੁਸ਼ਕ ਝਕੋਲਿਆ ਸਭ ਜਨਮ ਧੰਨ ਧੰਨਾ। ਪ੍ਰਭੂ ਨਾਮ ਦੀ ਕਸਤੂਰੀ ਦੇ ਨਾਲ ਮੇਰਾ ਮਨ ਸੁਗੰਧਿਤ ਹੋ ਗਿਆ ਹੈ ਅਤੇ ਜੀਵਨ ਧੰਨ ਹੋ ਗਿਆ ਹੈ। ਗੁਰੂ ਨਾਨਕ ਦੇਵ ਜੀ ਨੇ ਆਸਾ ਕੀ ਵਾਰ ਵਿੱਚ ਰਾਜਿਆਂ ਨੂੰ ਖੁੰਖਾਰ ਅਤੇ ਹਿੰਸਕ ਆਖਿਆ ਹੈ ਅਤੇ ਉਸ ਦੇ ਸਹਿਯੋਗੀਆਂ ਨੂੰ ਕੁੱਤੇ ਕਿਹਾ ਹੈ। ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਨਾਲ ਹੀ ਫੋਕਟ ਕਰਮਾਂ ਦੀ ਨਿੰਦਿਆ ਵੀ ਕੀਤੀ ਹੈ। ਅੱਜ ਦੇ ਮਾਡਰਨ ਜ਼ਮਾਨੇ ਦਾ ਪੜ੍ਹਿਆ ਲਿਖਿਆ ਨੌਜਵਾਨ ਉੱਚੇ ਸੁੱਚੇ ਨੈਤਿਕ ਗੁਣ ਅਪਣਾ ਕੇ ਸਮਾਜ ਵਿੱਚ ਆਪਣੀ ਇੱਜ਼ਤ ਬਣਾਉਣਾ ਚਾਹੁੰਦਾ ਹੈ। ਆਸਾ ਕੀ ਵਾਰ ਦੀ ਸਾਰੀ ਬਾਣੀ ਸਟ੍ਰੈਸ, ਡਿਪਰੈਸ਼ਨ, ਕ੍ਰੋਧ, ਹਉਮੈ, ਅਗਰੈਸਿਵਨੈਸ ਨੂੰ ਦੂਰ ਕਰਕੇ ਉਸਦੇ ਮਨ ਨੂੰ ਇਕਾਗਰਤਾ, ਸ਼ਾਂਤੀ, ਆਨੰਦ ਅਤੇ ਖੇੜਾ ਪ੍ਰਦਾਨ ਕਰਦੀ ਹੈ। ਇਹਨਾਂ ਗੁਣਾਂ ਨੂੰ ਧਾਰਨ ਕਰਨ ਵਿੱਚ ਆਸਾ ਕੀ ਵਾਰ ਸਾਡੇ ਜੀਵਨ ਦੀ ਸੱਚੀ ਰਹਿਨੁਮਾਈ ਕਰਦੀ ਹੈ। ਹਰ ਰੋਜ਼ ਆਸਾ ਕੀ ਵਾਰ ਦੀ ਬਾਣੀ ਸੁਣ ਕੇ ਉੱਤਮ ਗੁਣਾਂ ਦੇ ਧਾਰਨੀ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।